ਕਰੋੜ ਰੁਪਈਆ ਬੈਲੈਂਸ ਇਕੱਠਾ ਕਰ ਲਏਗਾ, ਇੰਨਾ ਹੀ ਕਰ ਸਕਦਾ ਬੰਦਾ, 2, 4, 10 ਕਰੋੜ ਵੀ ਕਰ ਲਏਗਾ। ਪਰ ਇੱਕ ਰਾਸ਼ਟਰਪਤੀ ਜਿਹੜਾ ਪ੍ਰਧਾਨ ਮੰਤਰੀ ਤੋਂ ਵੀ ਉੱਤੇ ਹੈ, ਜੇ ਉਹਨੂੰ ਵੀ ਮੰਦਿਰ ਦੀਆਂ ਪੌੜੀਆਂ ਨਹੀਂ ਚੜ੍ਹਨ ਦਿੱਤਾ ਜਾਂਦਾ, ਤਾਂ ਇਹਦਾ ਮਤਲਬ ਹੈ ਵੀ ਇਹ ਕਿਸੇ ਬੰਦੇ ਦੀ ਵਿਚਾਰਧਾਰਾ ਹੈ, ਰੱਬ ਦੀ ਵਿਚਾਰਧਾਰਾ ਨਹੀਂ ਹੈ। ਪਰ ਅਗਲਿਆਂ ਨੇ ਸਾਬਤ ਕਰਤੀ ਇਹ ਗੱਲ। ਉਸੇ ਮੰਦਿਰ ਵਿੱਚ ਪੱਥਰ ਪਿਆ, ਔਰ ਜੇ ਗਲਤੀ ਦੇ ਨਾਲ ਉਸ ਪੱਥਰ ਦੇ ਭਗਵਾਨ ਲਾਗੇ ਦੇਸ਼ ਦਾ ਰਾਸ਼ਟਰਪਤੀ ਵੀ ਚਲਾ ਜਾਂਦਾ, ਤੇ ਉਹ ਕਹਿੰਦੇ ਨੇ ਵੀ ਇਹਦੇ ਨਾਲ ਭਗਵਾਨ ਅਪਵਿੱਤਰ ਹੋ ਜਾਏਗਾ। ਕਮਾਲ ਦੀ ਗੱਲ ਹੈ, ਬੰਦੇ ਦੇ ਜਾਣ ਨਾਲ ਪੱਥਰ ਪਵਿੱਤਰ ਹੋ ਜਾਂਦਾ। ਇਹਦਾ ਮਤਲਬ ਇਹਨਾਂ ਗੱਲਾਂ ਤੇ ਗੌਰ ਕਰਨਾ ਕੁੱਲ ਦੁਨੀਆ ਦੇ ਲੋਕਾਂ ਨੂੰ ਸਮਝਣਾ ਚਾਹੀਦਾ, ਪਰ ਅਸੀਂ ਸਮਝ ਨਹੀਂ ਰਹੇ। ਅਸੀਂ ਵੀ ਇਹ ਗਲਤੀਆਂ ਕਰ ਰਹੇ ਹਾਂ। ਅਸੀਂ ਆਪਣੇ ਘਰ ਦੇ ਜੀਆਂ ਨੂੰ ਓਨਾ ਅਦਬ ਨਹੀਂ ਦਿੰਦੇ ਜਿੰਨਾ ਅਦਬ ਅਸੀਂ ਬੁੱਤਾਂ ਨੂੰ ਦਿੰਦੇ ਹਾਂ। ਸਾਡੇ 'ਚ ਵੀ ਇਹ ਰੋਗ ਹੈਗਾ। ਅਸੀਂ ਆਪਣੇ ਪਿੰਡ ਦੇ ਲੋਕਾਂ ਨਾਲ ਇੰਨਾ ਪਿਆਰ ਨਹੀਂ ਕਰਦੇ ਜਿੰਨਾ ਪਿਆਰ ਅਸੀਂ ਪੱਥਰਾਂ ਨਾਲ ਕਰਦੇ ਹਾਂ। ਔਰ ਤੁਸੀਂ ਵੇਖੋ, ਜੇ ਸਾਰਾ ਪਿੰਡ ਸਾਰੇ ਪਿੰਡ ਨੂੰ ਪਿਆਰ ਕਰਨ ਲੱਗ ਜਾਏ, ਪਿੰਡ ਦੀਆਂ ਲੋੜਾਂ ਸਮਝਣ ਲੱਗ ਜਾਏ, ਪਿੰਡ ਰਲ ਕੇ ਰਹਿਣ ਲੱਗ ਜਾਏ, ਤੇ ਸਾਨੂੰ ਕੀ ਲੋੜ ਹੈ ਕਿਸੇ ਵੱਲ ਵੇਖਣ ਦੀ? ਅਸੀਂ ਤਾਂ 2, 4, 10 ਦਿਨਾਂ 'ਚ ਹੀ ਕਾਮਯਾਬੀ ਦੇ ਰਾਹ ਤੁਰ ਸਕਦੇ ਹਾਂ, ਸਾਡੇ ਕੋਲ ਸਾਰੇ ਸਾਧਨ ਹੈਗੇ ਨੇ। ਪਰ ਇਹ ਹੋਣਾ ਨਹੀਂ। ਕਿਉਂ? ਕਿਉਂਕਿ ਪੜ੍ਹਿਆ ਜਾ ਰਿਹਾ ਹੈ ਆਦਿ ਗੁਰੇ ਨਮः ਜੁਗਾਦ ਗੁਰੇ ਨਮः, ਪਰ ਉਸ ਮੁੱਢ ਤੋਂ ਪੈਦਾ ਹੋਏ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਸਲ ਵਿੱਚ ਬੰਦਾ ਝੁਕ ਨਹੀਂ ਰਿਹਾ। ਉਹਦੀ ਅਧੀਨਗੀ ਸਾਨੂੰ ਪ੍ਰਵਾਨ ਨਹੀਂ ਹੈ। ਇਸ ਲਈ ਬਾਬੇ ਦੀ ਬਾਣੀ ਨੇ ਕਿਹਾ, ਅਕਾਲ ਦੇ ਪੁਜਾਰੀ ਹੋ, ਇੱਕ ਅਕਾਲ ਦੇ ਉਸ ਅਧੀਨ ਰਹੋ। ਹੁਣ ਵੇਖੋ ਧਿਆਨ ਨਾਲ ਜਿਹੜੀ ਮੈਂ ਅਗਲੀ ਬੇਨਤੀ ਤੁਹਾਡੇ ਚਰਨਾਂ 'ਚ ਕੀਤੀ ਸੀ, ਕਿਵੇਂ ਰਿਹਾ ਜਾ ਸਕਦਾ ਹੈ ਮਹਾਰਾਜ ਇੱਕ ਅਕਾਲ ਦੇ ਪੁਜਾਰੀ ਬਣ ਕੇ? ਇਹ ਸੁਖਮਨੀ ਸਾਹਿਬ ਦਾ ਪਹਿਲਾ ਪਦਾ ਧਿਆਨ ਨਾਲ ਪੜ੍ਹਿਓ। ਸਿਮਰੋ, ਨਾਲ ਨਾਲ ਬੋਲਿਓ, ਜਿਨ੍ਹਾਂ ਨੂੰ ਪੰਕਤੀਆਂ ਆਉਂਦੀਆਂ ਨੇ ਨਾ ਉਹ ਸਾਰੇ ਕਿਰਪਾ ਕਰਿਓ ਨਾਲ ਨਾਲ ਪੜ੍ਹੀਏ ਆਪਾਂ। ਸਿਮਰੋ ਸਿਮਰ ਸਿਮਰ, ਕੀ ਹੈ ਅੱਗੇ ਜੀ? ਗੱਜ ਕੇ ਬੋਲੋ। ਸੁਖ ਪਾਵੋ, ਪਾਵੋ ਮੈਂ ਪਾਵਾਂ। ਇਹਨੂੰ ਪਾਵੋ ਨਹੀਂ ਪੜ੍ਹਨਾ, ਮੈਂ ਤੁਹਾਨੂੰ ਨਹੀਂ ਕਹਿ ਰਿਹਾ। ਅਸਲ 'ਚ ਫਰਕ ਕੀ ਪੈਂਦਾ ਜਦੋਂ ਮੈਂ ਕਹਿ ਰਿਹਾ ਨਾ ਸਿਮਰੋ ਸਿਮਰ ਸਿਮਰ ਸੁਖ ਪਾਓ, ਮੈਂ ਕਹਿ ਰਿਹਾ ਤੁਸੀਂ ਰੱਬ ਨੂੰ ਯਾਦ ਕਰੋ, ਤੁਸੀਂ ਰੱਬ ਨੂੰ ਯਾਦ ਕਰਕੇ ਸੁੱਖ ਪਾਓਗੇ। ਪਰ ਗੱਲ ਅਸਲ ਵਿੱਚ ਇਹ ਹੈ, ਸਿਮਰੋ ਮੈਂ ਰੱਬ ਨੂੰ ਯਾਦ ਕਰਾਂ, ਮੈਂ ਰੱਬ ਨੂੰ ਯਾਦ ਰੱਖਾਂ, ਤੇ ਰੱਬ ਨੂੰ ਯਾਦ ਰੱਖਣ ਨਾਲ ਮੈਂ ਸੁੱਖ ਪਾਵਾਂਗਾ। ਇਹਨੂੰ ਏਦਾਂ ਪੜ੍ਹਨਾ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਸੁੱਖ ਕਿਵੇਂ ਆਏਗਾ? ਹੁਣ ਅਗਲੀਆਂ ਪੰਕਤੀਆਂ ਵੇਖੋ ਧਿਆਨ ਨਾਲ। ਕਲ ਕਲੇਸ਼, ਗੱਜ ਕੇ ਬੋਲੋ ਜੀ ਸਾਰੇ, ਕਲ ਕਲੇਸ਼ ਤਨ ਮਾਹਿ ਮਿਟਾਵੋ। ਕਲੇਸ਼ ਕਿੱਥੇ ਹੈ? ਤਨ 'ਚ। ਬੰਦਾ ਜਾ ਕੇ ਕਿੱਥੇ ਬੇਨਤੀ ਕਰ ਰਿਹਾ ਸਾਡੇ ਘਰੋਂ ਕਲੇਸ਼ ਮੁੱਕ ਜਾਏ? ਘਰ ਤੇ ਕਲੇਸ਼ ਹੀ ਨਹੀਂ ਹੈ। ਤੁਸੀਂ ਬੰਦਿਆਂ ਨੂੰ ਘਰੋਂ ਬਾਹਰ ਕੱਢ ਦਿਓ, ਕਲੇਸ਼ ਹੈ ਹੀ ਨਹੀਂ।
ਘਰ ਥੋੜੀ ਲੜਦੇ ਨੇ। ਨਾ ਰਸੋਈ ਕਮਰੇ ਨਾਲ ਲੜਦੀ ਹੈ, ਨਾ ਕਮਰਾ ਰਸੋਈ ਨਾਲ ਲੜਦਾ ਹੈ, ਨਾ ਬਾਥਰੂਮ ਕਮਰੇ ਨਾਲ ਲੜਦਾ ਹੈ। ਵਾਸ਼ ਕੌਣ ਲੜਦਾ ਹੈ ਘਰ 'ਚ? ਕਈ ਬੰਦੇ ਕਹਿਣਗੇ ਸਾਡੇ ਘਰ ਕਲੇਸ਼ ਬੜਾ ਰਹਿੰਦਾ। ਮੈਂ ਕਹਿੰਦਾ ਘਰ ਨਹੀਂ ਕਲੇਸ਼ ਰਹਿੰਦਾ, ਤੁਹਾਡੀ ਸੁਰਤ 'ਚ ਕਲੇਸ਼ ਰਹਿੰਦਾ। ਇੱਥੇ ਠੀਕ ਕਰੋ। ਹੁਣ ਪਵਿੱਤਰ ਕੀ ਕੀਤਾ ਜਾਂਦਾ ਹੈ? ਧਿਆਨ ਨਾਲ ਸਮਝ ਲਿਓ ਗੱਲ, ਸਮਾਂ ਬਹੁਤਾ ਨਹੀਂ, ਮੈਂ ਬਹੁਤੇ ਡਿਟੇਲ 'ਚ ਜਾਵਾਂ, ਆਪਾਂ ਥੋੜਾ ਜਿਹਾ ਸੰਖੇਪ 'ਚ ਹੀ ਸਮਝਾਂਗੇ। ਅਸੀਂ ਕਹਿੰਦੇ ਆ ਅਸੀਂ ਆਪਣਾ ਘਰ ਪਵਿੱਤਰ ਕਰ ਲਿਆ। ਬਾਬੇ ਦੀ ਬਾਣੀ ਕਹਿੰਦੀ ਹੈ ਘਰ ਅਪਵਿੱਤਰ ਹੋਇਆ ਹੀ ਨਹੀਂ। ਰੌਲਾ ਤੇਰੀ ਸੁਰਤ ਦਾ ਆ, ਘਰ ਥੋੜੀ ਅਪਵਿੱਤਰ ਹੈ। ਐਵੇਂ ਥੋੜੀ ਬਾਬੇ ਦੀ ਬਾਣੀ 'ਚ ਲਿਖਿਆ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਵਾ। ਜਿੱਥੇ ਜਿਹੜੀ ਸੁਰਤ ਵਿੱਚ ਜਿਹੜੇ ਵਿਚਾਰਧਾਰਾ ਜਦੋਂ ਬਾਬੇ ਦੀ ਬੈਠ ਗਈ ਤੇ ਜਗ੍ਹਾ ਸਾਰੀਆਂ ਪਵਿੱਤਰ ਹੋ ਜਾਣੀਆਂ। ਹੁਣ ਇਸ ਵਿਚਾਰਧਾਰਾ ਨੇ ਬਹੁਤ ਵੱਡਾ ਨੁਕਸਾਨ ਕੀਤਾ ਸਾਡਾ। ਤੁਸੀਂ ਕਹੋਗੇ ਕਿੱਦਾਂ ਨੁਕਸਾਨ ਕੀਤਾ? ਅਸੀਂ ਸਾਰੀਆਂ ਟਰਮਾਂ ਉਹ ਪੈਦਾ ਕਰਤੀਆਂ। ਵੇਖੋ, ਨਸ਼ਾ ਕਰਕੇ ਸਾਨੂੰ ਗੁਰਦੁਆਰੇ ਨਹੀਂ ਜਾਣਾ ਚਾਹੀਦਾ, ਇਦਾਂ ਹੀ ਹੈ ਨਾ? ਨਸ਼ਾ ਕਰਕੇ ਗੁਰਦੁਆਰੇ, ਇਹਦਾ ਮਤਲਬ ਜਦੋਂ ਗੁਰਦੁਆਰੇ ਨਾ ਜਾਣਾ ਹੋਵੇ ਉਦੋਂ ਨਸ਼ਾ, ਸਿੰਪਲ ਗੱਲ ਹੈ। ਰੌਲਾ ਤਾਂ ਇਹ ਸੀ ਵੀ ਨਸ਼ਾ ਨਹੀਂ ਕਰਨਾ। ਅਸੀਂ ਚਲਾਕ ਬੰਦਿਆਂ ਨੇ ਆਪਣੀ ਘਾੜਤ ਕੱਢ ਲਈ ਵੀ ਨਸ਼ਾ ਕਰਕੇ ਗੁਰਦੁਆਰੇ ਨਹੀਂ ਜਾਣਾ, ਜਿੱਦਣ ਨਸ਼ਾ ਕਰ ਲਓ ਉਦਣ ਗੁਰਦੁਆਰੇ ਨਾ ਜਾਓ। ਹੋਣਾ ਇਹ ਚਾਹੀ ਗੁਰਦੁਆਰੇ ਝੂਠ ਨਹੀਂ ਬੋਲਣਾ ਚਾਹੀਦਾ। ਅੱਛਾ, ਗੁਰਦੁਆਰੇ ਨਹੀਂ ਬੋਲਣਾ ਚਾਹੀਦਾ ਕਿ ਬੋਲਣਾ ਹੀ ਨਹੀਂ ਚਾਹੀਦਾ? ਬੋਲੋ ਜੀ ਸਾਰੇ, ਗੁਰਦੁਆਰੇ ਨਹੀਂ ਕਿ ਬੋਲਣਾ ਹੀ ਨਹੀਂ ਚਾਹੀਦਾ? ਬੋਲਣਾ ਹੀ ਨਹੀਂ ਚਾਹੀਦਾ। ਗੱਲ ਤਾਂ ਉਲਟੀ ਕਰ ਲਈ ਆਪਾਂ ਸਾਰਿਆਂ ਨੇ। ਮੇਰੇ ਵਰਗਾ ਬੰਦਾ ਵੀ ਕਹੀ ਜਾਂਦਾ ਸਾਹਮਣੇ ਨਿਸ਼ਾਨ ਸਾਹਿਬ ਮੱਥੇ ਲੱਗਦਾ ਝੂਠ ਨਾ ਬੋਲੀ। ਅੱਛਾ, ਜਦੋਂ ਨਿਸ਼ਾਨ ਸਾਹਿਬ ਮੱਥੇ ਨਾ ਲੱਗਦਾ ਹੋਵੇ ਫਿਰ ਨੇਰੀਆਂ ਲਿਆ ਦੋ ਝੂਠ ਦੀਆਂ। ਇਹ ਸਾਰੀਆਂ ਗੱਲਾਂ ਕਿੱਥੇ ਲਿਖੀਆਂ ਨੇ? ਔਰ ਬਾਣੀ 'ਚ ਲਿਖਿਆ, ਜਹਾਂ ਜਹਾਂ ਪੇਖੋ ਤਾਹਾਂ ਹਜੂਰ, ਮੇਰੀ ਜਿੱਥੋਂ ਤੱਕ ਨਿਗਾਹ ਜਾਂਦੀ ਹੈ ਰੱਬ ਉੱਥੇ ਹੀ ਹੈਗਾ। ਇਸ ਵਿਚਾਰਧਾਰਾ ਤੋਂ ਪ੍ਰੋਬਲਮ ਹੈ, ਇਸ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਤੋਂ ਸਮੱਸਿਆ ਹੈ। ਤਾਂ ਦੁਨੀਆ ਦਾ ਹਰ ਬੰਦਾ ਕਹਿੰਦਾ ਹੈ ਸਿੱਖਿਆ ਤੇ ਚਰਚਾ ਨਾ ਕਰੋ, ਬਾਣੀ ਦੀ ਵਿਚਾਰ ਤੇ ਚਰਚਾ ਨਾ ਕਰੋ। ਤੁਸੀਂ ਅਨੰਦਪੁਰ ਚਲੇ ਜਾਓ, ਤੁਸੀਂ ਹਜੂਰ ਸਾਹਿਬ ਚਲੇ ਜਾਓ, ਤੁਸੀਂ ਦਰਬਾਰ ਸਾਹਿਬ ਚਲੇ ਜਾਓ, ਤੁਸੀਂ ਬੰਗਲਾ ਸਾਹਿਬ ਚਲੇ ਜਾਓ, ਕੋਈ ਪ੍ਰੋਬਲਮ ਨਹੀਂ ਹੈ, ਜਾਓ ਰੱਜ ਰੱਜ ਕੇ, ਜਾਣਾ ਚਾਹੀਦਾ। ਸਾਡੇ ਇਤਿਹਾਸਕ ਥਾਂ ਨੇ, ਸਾਡੀਆਂ ਵਿਰਾਸਤਾਂ ਨੇ, ਸਾਡਾ ਕਲਚਰ ਹੈ, ਸਾਡਾ ਸੱਭਿਆਚਾਰ ਹੈ, ਸਾਡਾ ਸਾਰਾ ਕੁਝ ਜੁੜਿਆ ਉਹਨਾਂ ਚੀਜ਼ਾਂ ਨਾਲ। ਪਰ ਸੋਚੋ ਇਸ ਗੱਲ ਤੇ ਗੌਰ ਕਰਕੇ ਵੀ ਅਸੀਂ ਉਸ ਥਾਵਾਂ ਤੋਂ ਪੜ੍ਹਾਈ ਇਹ ਕਰਕੇ ਆਉਣੀ ਹੈ ਵੀ ਦੁਨੀਆ ਦਾ ਕੋਈ ਐਸਾ ਥਾਂ ਨਹੀਂ ਹੈ ਜਿੱਥੇ ਰੱਬ ਨਹੀਂ। ਪੜ੍ਹਾਈ ਇਹ ਹੋਣੀ ਹੈ ਉੱਥੇ। ਜਿੰਨਾ ਚਿਰ ਤੱਕ ਇਹ ਪੜ੍ਹਾਈ ਨਹੀਂ ਨਾ ਕਰਾਂਗੇ ਆਪਾਂ ਫੇਲ ਹੋਵਾਂਗੇ ਜ਼ਿੰਦਗੀ ਦੇ ਅੰਦਰ। ਇਸ ਵਿਚਾਰਧਾਰਾ ਨੂੰ, ਔਰ ਇਹ ਕਦੋਂ ਹੋਣਾ ਹੈ? ਜਦੋਂ ਤਨ ਤੇ ਕੰਮ ਕਰੋਗੇ, ਦਿਮਾਗ ਤੇ ਕੰਮ ਕਰੋਗੇ, ਆਪਣੇ ਆਪ ਤੇ ਕੰਮ ਕਰੋਗੇ। ਬੜੇ ਬੰਦੇ ਨੇ।